ਅੱਜ ਅਸੀਂ ਆਏ ਆ ਸਰਵਿਸ ਕਰਾਉਣ। ਇਹ ਕਿੰਨਵੀਂ ਸਰਵਿਸ ਆ ਪਾਪਾ?
ਦੂਸਰੀ ਹੋਵੇ।
ਦੂਸਰੀ ਨਹੀਂ ਕਿ ਤੀਸਰੀ ਆ?
ਦੂਸਰੀ।
ਦੂਸਰੀ ਆ। ਚਲੋ ਫਿਰ ਆਜੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਆਪਾਂ ਚੱਲਦੇ ਆ ਕਰਾਉਣ, ਦੇਖਦੇ ਆਂ। ਲੱਗੀ ਆ ਗੱਡੀਆਂ, ਰਸ਼ ਹੀ ਮੇਰੇ ਹਿਸਾਬ ਨਾਲ ਪਿਆ ਹਨਾ। ਆਪਣੀ ਵਾਰੀ ਲੇਟ ਹੀ ਆਊਗੀ।
ਦੇਖਦੇ ਹਾਂ ਹੁਣ ਕਿੱਦਾਂ ਹੁੰਦੀ।
ਸਾਰਾ ਸਮਾਨ ਸਮੂਨ ਮਿਲ ਜਾਂਦਾ ਇੱਥੇ, ਗ੍ਰਿਲ ਗਰੁੱਲ ਸਾਰਾ ਕੁ ਆ। ਬਲੂ ਟਾਇਰ ਵੀ ਰੱਖਿਆ।
ਤਾਂ ਡੀਲ ਕਰਦੇ ਆ। ਇਹ ਇੱਥੇ ਕਰਨਾ ਪੈਣਾ ਵੀ ਇੱਥੇ ਬੈਠੋ, ਚਾਹ ਪਾਣੀ ਪੀਓ।
ਕਿੱਦਾਂ ਪੈਸੇ ਲੈ? ਨਹੀਂ ਨਹੀਂ ਨਹੀਂ, ਰਿਪੇਅਰ ਆਰਡਰ ਆ, ਰਿਪੇਅਰਿੰਗ ਗੱਡੀ ਦੀ ਰਿਪੇਅਰ ਆਰਡਰ, ਰਿਪੇਅਰ ਇਦਾਂ ਕੋ ਸਮਝ ਹੀ ਨਹੀਂ ਮੈਨੂੰ।
ਇਹ ਕੀ ਆ?
ਇਹੀ ਆ ਸਿਸਟਮ। ਸਾਨੂੰ ਟਾਈਮ ਦਿੱਤਾ ਆ 10 ਕਿੰਨੇ ਚਿਰ ਦਾ, 1:30 ਵਜੇ ਲੰਚ ਟਾਈਮ, ਉਸ ਤੋਂ ਬਾਅਦ 'ਚ ਸਾਡੀ ਵਾਰੀ ਆਉਣੀ। ਹੁਣ ਸਾਨੂੰ ਇੱਥੇ ਬਹਿਣਾ ਪੈਣਾ ਕਿੰਨਾ ਟਾਈਮ,
ਅਜੇ 2-2.5 ਘੰਟੇ ਬਹਿਣਾ ਪੈਣਾ।
ਜ਼ਿਆਦਾ ਵੀ ਬਹਿ ਸਕਦੇ ਆ, ਜ਼ਰੂਰੀ ਨਹੀਂ 2-2.5 ਘੰਟੇ ਬਹਿਣਾ। ਤੇ ਇੱਕ ਪਾਣੀ ਪੂਣੀ ਪੀਂਦੇ ਆ ਆਪਾਂ। ਬਾਹਰ ਕਿੰਨੀਆਂ ਗੱਡੀਆਂ ਲੱਗੀਆਂ।
ਕਿੰਨਾ ਟਾਈਮ ਲੱਗ ਜੂਗਾ?
ਘੰਟਾ ਉਹ ਲਾਈਨ 'ਚ ਲੱਗੀ ਆ, ਇਹ ਆ ਸਾਰੀਆਂ ਹੀ ਆ, ਪੰਜ ਸੱਤ ਆ ਹਜੇ।
ਆਹ ਸੀਗਾ ਹੈਰੀ ਲੱਗੀ, 2500 ਰੁਪਈਆ ਕਹਿੰਦੇ ਇਹਦਾ,
ਸਾਰਾ ਸਹੀ ਕਰਨਾ ਇਹ ਸੋਮਵਾਰ ਨੂੰ ਆਉਣਾ, ਸੋਮਵਾਰ ਨੂੰ, ਸੋਮਵਾਰ ਨੂੰ ਸੱਦਿਆ ਬਿਨਾਂ ਇੰਸ਼ੋਰੈਂਸ ਤੋਂ।
ਜਿਹੜਾ ਬਾਹਰੋਂ ਬਾਹਰ ਹੀ ਜਿਹੜੀ ਇੰਸ਼ੋਰੈਂਸ ਨਹੀਂ ਲੈਣੀ, ਇੰਸ਼ੋਰੈਂਸ ਫਿਰ ਡਾਊਨ ਹੋ ਜਾਂਦੀ ਹੁੰਦੀ ਹੈ, ਬਾਹਰੋਂ ਬਾਹਰ ਹੀ ਕਰਾ ਲੈਣਾ ਆਪਾਂ। ਅਜੇ 1 2 3 ਚੌਥੀ ਆਪਣੀ ਪਈ ਆ।
ਵਾਹਵਾ ਟਾਈਮ ਲੱਗ ਜਾਣਾ। ਆ ਵੀ ਇੱਕ ਆਪਣੇ ਨਾਲ ਦੀ ਖੜੀ ਗੱਡੀ, ਘੰਟੇ ਬਾਅਦ ਵਾਰੀ।
ਇਹਨਾਂ ਨੇ ਪੂਰੀ ਆਪਣੀ ਚਮਕਾ ਦਿੱਤੀ ਐਨ ਸਾਰੀ ਸ਼ਾਈਨਿੰਗ, ਸਪਰੇਅ ਸਪਰੂ ਮਾਰ ਕੇ ਅੰਦਰੋਂ ਵੀ ਐਨ ਵਧੀਆ ਲੱਗਦੀ ਐਨ ਅੰਦਰੋਂ। ਅੱਜ ਅਸੀਂ ਟੋਇਟਾ ਵਾਲੇ ਜਿਹੜੀ ਮੰਡਾ ਟੋਇਟਾ, ਕੈਸਟਲ ਟੋਇਟਾ ਉੱਥੇ, ਤੇ ਬਹੁਤ ਵਧੀਆ ਇਹ ਵਾਸ਼ਿੰਗ ਕਰਦੇ, ਸਾਰਾ ਉਹਨਾਂ ਹੀ ਕਰਦੇ ਆ। ਮੈਂ ਤੇਜ਼ ਕਰਕੇ ਤੁਹਾਨੂੰ ਦਿਖਾਊਂਗਾ ਮਾੜਾ ਜਿਹਾ। ਤੇ ਆ ਵੀ ਰੀਪੇਂਟ ਕਰਾਉਣਾ ਆ ਹੁਣ, ਤੇ ਥੋੜੇ ਦਿਨ ਤਾਈਂ ਸੋਮਵਾਰ ਨੂੰ ਆਉਣੇ ਆ ਤੇ ਆ ਵੀ ਕਰਾਉਣੇ ਆ।
ਸਰਵਿਸ ਕਰਾ ਕੇ ਹੁਣ ਆ ਗਏ ਘਰੇ, ਤੇ ਘਰੇ ਆ ਕੇ ਮਤਲਬ ਲਾ ਲਓ ਵੀ ਐਨ ਥੱਕੇ ਪਏ ਦੇ ਉਸ।
ਥੱਕੇ ਸਰਵਿਸ ਤੁਸੀਂ ਕੀਤੀ ਕਿ ਉਹਨਾਂ ਨੇ ਕੀਤੀ ਆ?
ਸਰਵਿਸ ਤਾਂ ਉਹਨਾਂ ਨੇ ਕੀਤੀ, ਪਰ ਜਿਉਂ 11 ਵਜੇ ਦੇ ਗਏ, ਵਾਰੀ ਪਤਾ ਕਿੰਨੇ ਵਜੇ? 4-5 ਵੱਜ ਗਏ।
ਇੰਨਾ ਟਾਈਮ ਲੱਗ ਗਿਆ? ਇੰਨਾ ਟਾਈਮ ਲੱਗ ਜਾਂਦਾ? ਇਹ ਆਪਣੀ ਗੱਡੀ ਦੀ ਪਹਿਲੀ ਸਰਵਿਸ ਸੀ ਨਾ ਸ਼ਾਇਦ।
ਦੂਜੀ, ਦੂਜੀ।
ਦੂਜੀ ਸੀ?
ਸਰਵਿਸ ਨਹੀਂ, ਜਿੱਦਾਂ ਮਤਲਬ ਇਹਨਾਂ ਨੇ ਜਿੱਦਾਂ ਨਾ ਐਵੇਂ ਗੱਡੀਆਂ ਵਾਲੇ ਕਰਦੇ ਰਹਿੰਦੇ ਆ, ਦੋ ਤਿੰਨ ਸਰਵਿਸਾਂ ਫ੍ਰੀ ਆ।
ਹਾਂ।
ਇਹ ਚੈਕਿੰਗ ਹੀ ਆ, ਜਿੱਦਾਂ ਚੈੱਕ ਜਿਹਾ ਕਰਦੇ ਮਾੜੇ ਜਿਹੇ। ਤੀਜੀ ਸਰਵਿਸ ਤੇ ਕਹਿੰਦੇ ਤੁਹਾਨੂੰ ਲੇਬਰ ਦੇ ਪੈਸੇ ਦੇਣੇ, ਸੱਚ ਲੇਬਰ ਫ੍ਰੀ ਆ।
ਹਾਂ।
ਤੇ ਜੇ ਕੋਈ ਪਾਰਟ ਵਿੱਚ ਪਿਆ ਜਾਂ ਕੋਈ ਮਤਲਬ ਗੱਲ ਹੋਈ, ਉਹਦੇ ਪੈਸੇ ਦੇਣੇ ਪੈਣੇ।
ਤੇ ਉਹ ਕੀ ਫਾਇਦਾ?
ਉਹ ਐਵੇਂ ਲੁੱਟੋ ਖੋਹੀ ਆ।
ਲੁੱਟ ਖੋਹੀ ਆ।
ਇਹਦੇ ਨਾਲ ਰੋਟੀ ਖਾ ਲੈਂਦੇ ਆ।
ਰੋਟੀ ਖਾ ਲਓ।
ਰੋਟੀ ਉੱਥੇ ਵੀ ਸਾਨੂੰ ਕਹਿੰਦੇ ਸੀ ਗੱਡੀਆਂ ਵਾਲੇ ਰੋਟੀ ਖਾ ਲਓ।
ਹਾਂ, ਗੱਡੀਆਂ ਵਾਲੇ?
ਉਹਨਾਂ ਦੇ ਵੀ ਲੰਗਰ ਲੱਗਾ ਹੈ। ਪਰ ਇੱਕ ਗੱਲ ਮੈਂ ਕਹਿਣਾ ਸਾਰੇ ਭੈਣਾਂ ਵੀਰਾਂ ਨੂੰ, ਆਹ ਗੱਲ ਬਹੁਤ ਹੀ ਨੋਟ ਰੱਖਿਓ, ਜਿਹੜੇ ਮੇਰੇ ਡਰਾਈਵਰ ਭਰਾ ਆ ਜਾਂ ਜਿਹੜੇ ਖਾਣ ਪੀਣ ਵਾਲੇ ਆ, ਜਿੱਦਾਂ ਮਤਲਬ ਜਿਹੜਾ ਕਾਲਾ ਮਾਲ ਖਾਂਦੇ ਆ ਜਾਂ ਡੋਡੇ ਖਾਂਦੇ ਆ ਜਾਂ ਹੋਰ ਵੀ ਜਿਨ੍ਹਾਂ ਨੂੰ ਕਈ ਵੇਲੇ ਵੀ ਮਤਲਬ ਕਈ ਵੇਲੇ ਆਪਣਾ ਸਰੀਰ ਥੱਕਿਆ ਹੁੰਦਾ ਤਾਂ ਆਪਾਂ ਨੂੰ ਕੋਈ ਚਾਹ ਵਾਲਾ ਪ੍ਰੋਗਰਾਮ ਨਹੀਂ ਲੱਭਦਾ। ਉਹ ਤੁਸੀਂ ਸਪੈਸ਼ਲ ਜਾ ਕੇ ਟੋਇਟਾ ਵਾਲਿਆਂ ਦੇ ਜਾਈਓ, ਭਾਵੇਂ 10 ਵਾਰੀ ਚਾਹ ਪੀ ਲਓ, ਕੌਫੀ ਪੀ ਲਓ, ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਚੀਜ਼ ਆ। ਤੁਸੀਂ ਉੱਥੇ ਜਾਓ, ਗੱਡੀ ਵੱਲ ਐਵੇਂ ਮਾੜੀ ਜਿਹੀ ਐਂ ਝਾਤੀ ਮਾਰੋ, ਉਹਨਾਂ ਨਾਲ ਹੀ ਚਾਹ ਪੀਓਗੇ, ਕਰਦੇ ਆ ਸਲਾਹ, ਫੇਰ ਨਾਲ ਹੀ ਕੌਫੀ, ਚਾਹ, ਕੌਫੀ। ਮਤਲਬ ਜੇ ਤੁਸੀਂ ਰਾਹ 'ਚ ਕਿਤੇ ਜਾਂਦੇ ਹੋ ਜਿੱਥੇ ਤੁਹਾਨੂੰ ਟੋਇਟਾ ਵਾਲਿਆਂ ਦਾ ਲੱਭਿਆ ਹਨਾ।
ਐਵੇਂ ਹੀ ਨਹੀਂ ਅਗਲੇ ਬੁਲਾਉਂਦੇ ਉੱਥੇ ਵਾੜ ਕੇ ਤੁਹਾਨੂੰ ਵੀ ਆਜੋ ਚਾਹ ਪੀ ਲਓ। ਉਹ ਤੇ ਜਿਹਨੇ ਗੱਡੀ ਲਈ ਹੈ ਨਾ, ਉਹੋ ਹੀ ਜਾਂਦੇ ਉੱਥੇ।
ਗੱਡੀ ਜਾਂਦੇ, ਉਦਾਂ ਵੀ ਲੰਘਦੇ ਵੜਦੇ ਚਾਹ ਪੁੱਛਦੇ ਆ, ਤੁਸੀਂ ਚਾਹ ਪੀ ਕੇ, ਮੇਰੀ ਗੱਲ ਇਹ ਨੋਟ ਕਰ ਲਈ।
ਲੰਘਦੇ ਕੋਈ ਪਤਾ ਐਵੇਂ ਹੀ। ਲੰਘਦੇ ਵੜਦੇ ਕਾਹਦੇ ਪੁੱਛਣਗੇ ਅਗਲੇ ਨੂੰ?
ਲੰਘਦੇ ਵੜਦੇ ਹੀ ਆਪਾਂ ਅੰਦਰ ਚੱਲ ਗਏ। ਗੱਡੀ ਦੀ ਆਪਾਂ ਕਹਿਣਾ ਸਲਾਹ ਕਰਦੇ, ਉਹਨਾਂ ਨੇ ਕਹਿਣਾ ਪਾਣੀ ਪੀਣਾ, ਚਾਹ ਪੀਣੀ, ਚਾਹ ਪੀਓ।
ਸਲਾਹ ਕਰਨ ਚੱਲ ਜਾਓ।
ਸਲਾਹ ਕਰਨ ਚੱਲ ਜਾਓ, ਕਈ ਵੇਲੇ ਨਹੀਂ ਚਾਹ ਲੱਭਦੀ ਹੁੰਦੀ ਤੇ ਬੰਦਾ ਚਾਹ ਮਤਲਬ ਸਲਾਹ ਕਰਨ ਚੱਲ ਜਾਂਦਾ, ਮੈਂ ਉਹ ਗੱਲ ਕਹਿਣਾ।
ਏਦਾਂ ਫੇਰ ਇਹ ਆ ਵੀ ਇਹਨਾਂ ਦੇ ਕਹਿਣ ਦਾ ਮਤਲਬ ਵੀ ਜਲੰਧਰ 'ਚ ਜਿੰਨੇ ਟੋਇਟਾ ਵਾਲਿਆਂ ਦੇ ਹਨਾ ਉਹ ਬਣੇ ਹੋਏ ਆ ਸ਼ੋਰੂਮ, ਉੱਥੇ ਚੱਲ ਜਿਓ, ਉਹਨਾਂ ਨੂੰ ਜਾ ਕੇ ਕਹੋ ਅਸੀਂ ਗੱਡੀ ਲੈਣੀ ਆ, ਚਾਹੇ ਤੁਸੀਂ ਗੱਡੀ ਲੈਣੀ ਆ, ਚਾਹੇ ਤੁਸੀਂ ਨਹੀਂ ਲੈਣੀ, ਚਾਹ ਕੌਫੀ ਪੀ ਆਇਓ, ਹੈਂ।
ਨਹੀਂ, ਇਹ ਗੱਲ ਸਹੀ ਆ।
ਹਾਂ, ਸੋਹਣਾ।
ਇਹ ਵਧੀਆ ਆ ਸਿਸਟਮ, ਮੈਂ ਤੁਹਾਨੂੰ ਦੱਸੀ ਜਾਂਦਾ, ਚਾਹ ਕੌਫੀ ਤੁਸੀਂ ਪੀ ਸਕਦੇ ਆ ਜਿੱਦਾਂ ਮਰਜ਼ੀ।
ਫ੍ਰੀ ਚ। ਮੇਨ ਗੱਲ ਜਿਹੜੀ ਆ ਫ੍ਰੀ ਚ ਆ। ਖਾਓ ਰੋਟੀ, ਕੱਦੂ ਬਣਿਆ।
ਕੱਦੂ ਕੱਦੂ ਕਰੀ ਜਾਂਦੇ ਆ, ਚੰਗੇ ਕੱਦੂ ਬਣਨ ਲੱਗੇ, ਕੱਦੂ ਕੱਦੂ ਹੀ ਚੱਲੀ।
ਜੀ ਕਰਦਾ।
ਹੈਂ?
ਮੇਰਾ ਵੀ ਨਹੀਂ ਜੀ ਕਰਦਾ।
ਫੇਰ?
ਇਹ ਖਾਣ ਕੁਛ।
ਹੈਂ?
ਖਾਣ ਚੱਲੀਏ ਕੁਛ।
ਖਾਣ ਨੂੰ ਹੁਣ ਤੈਨੂੰ ਕੀ ਖਿਲਾਵਾਂ? ਉਹਨੇ ਹੈਰੀ ਨੇ ਕਹਿਣਾ ਮੈਨੂੰ ਨਹੀਂ ਨਾਲ ਲਗੇ। ਉਹਨੂੰ ਮੈਂ ਰਾਹ 'ਚ ਕਿਹਾ, ਮੈਂ ਕਿਹਾ ਵੀ ਦਿਓਲ ਸਾਹਿਬ ਨੂੰ ਸੱਦ ਲੈਨੇ ਦੁਕਾਨੋਂ ਤੇ ਕੁਛ ਖਾ ਆਈਏ। ਤੇ ਕਹਿੰਦਾ ਨਹੀਂ। ਪਰ ਇੱਕ ਗੱਲ ਆ ਦਿਓਲ ਸਾਹਿਬ, ਆਮਦਨ ਆਪਾਂ ਨੂੰ ਪੰਜੀ ਨਹੀਂ ਹੁੰਦੀ, ਖਾਣ ਰੋਜ਼ ਤੁਰ ਪਈਦਾ, ਤੁਸੀਂ ਉਹ ਖਾ ਲਓ।
ਆਮਦਨ ਕਿਉਂ ਨਹੀਂ, ਬਾਬੇ ਦਾ ਦਿੱਤਾ ਸਭ ਕੁਛ ਆ, ਤੁਹਾਨੂੰ ਨਾ ਹੁੰਦੀ।
ਬਾਬੇ ਦਾ ਦਿੱਤਾ ਸਭ ਕੁਛ, ਇੱਕ ਪੈਸਾ ਧੇਲਾ ਹੀ ਹੈ ਨਹੀਂ।
ਸਭ ਕੁਝ ਆਂਦਾ। ਏਦਾਂ ਨਹੀਂ ਮਰੂ ਮਰੂ, ਉਹ ਗਾਣਾ ਨਹੀਂ ਸੁਣਿਆ ਕੁਲਵਿੰਦਰ ਬਿੱਲੇ ਦਾ? ਮਰੂ ਮਰੂ ਨਹੀਂ ਕਰਨਾ ਪੁੱਤਰਾ, ਮਰੂ ਮਰੂ, ਮਰੂ ਮਰੂ।
ਮਰੂ ਮਰੂ ਤੇ ਨਹੀਂ ਕਰਨਾ, ਜਿਨ੍ਹਾਂ ਨੂੰ ਪੈਸਾ ਜਿਨ੍ਹਾਂ ਕੋਲ ਹੈਗਾ, ਕਈਆਂ ਕੋਲ, ਉਹਨਾਂ ਲਈ ਗਾਇਆ ਕੁਲਵਿੰਦਰ ਹੁਣੀ ਆਪ ਬਥੇਰੇ ਪ੍ਰੋਗਰਾਮਾਂ ਦੇ ਪੈਸੇ ਲੈਂਦੇ ਆ।
ਉਹ ਤਾਂ ਲੈਂਦੇ ਪਰ
ਉਹਨੂੰ ਕਹ ਮਰੂ ਮਰੂ ਨਹੀਂ ਕਰਨਾ ਤੇ ਲਾ ਕੇ ਦਿਖਾ ਸਾਡੇ ਪਿੰਡ ਫ੍ਰੀ ਦੋ ਕੁ ਤਿੰਨ ਮੇਲੇ ਪ੍ਰੋਗਰਾਮ। ਉੱਥੇ ਤਾਂ ਬਹਿਸ ਬਹਿਸ ਕੇ ਪੈਸੇ ਲੈਂਦੇ ਆ, ਹੈਂ। ਇਹ ਗੱਲਾਂ ਵਾਲੇ ਆ। ਹੁਣ ਜਿੰਨੇ ਮੈਂ ਦੇਖਿਆ ਵੀ ਢਾਡੀ ਜੱਥੇ ਲਾ ਲਓ, ਕਈ ਹੈ ਨਾ, ਕਈ ਬਹੁਤ ਮਤਲਬ ਵਧੀਆ ਗੱਲਾਂ ਕਰਦੇ ਆ, ਵਧੀਆ ਗੱਲਾਂ ਤੇ ਪਰ ਜਦੋਂ ਉਹਨਾਂ ਨੂੰ ਕਹਿਣਾ ਵੀ ਇੰਨੇ ਪੈਸੇ, ਇੰਨੇ ਪੈਸੇ ਕਰਨੇ, ਤੇ ਉਦੋਂ ਪੈਸਿਆਂ ਤੇ ਉਹਨਾਂ ਨੇ ਜ਼ਰੂਰ ਆਪਣਾ ਮਨੋਂ ਅੜ ਜਾਂਦੇ, ਨਹੀਂ ਅਸੀਂ ਤੇ ਇੰਨੇ ਲੈਣੇ ਆ।
ਮੰਮੀ ਨੇ ਤਾਂ ਰੋਟੀ ਖਾਣੀ ਨਹੀਂ।
ਕਿਉਂ?
ਦੰਦ ਕੱਢੇ ਆ।
ਦੰਦ ਕੱਢੇ ਆ?
ਆਹੋ, ਦੰਦ ਕੱਢੇ ਆ।
ਕਿੰਨੇ ਦਿਨ ਹੁਣ ਫੇਰ ਨਹੀਂ ਖਾਣੀ?
ਅੱਜ ਹੀ ਨਹੀਂ ਖਾਣੀ, ਸਵੇਰੇ ਫੇਰ ਖਾ ਲਾਂਗੇ।
ਹੁਣ ਦੰਦ ਤਾਂ ਨਵੇਂ ਵੀ ਲਵਾਉਣੇ ਪੈਣੇ ਦਿਓਲ ਸਾਹਿਬ।
ਉਹ ਤਾਂ ਫਿਰ ਲਵਾਉਣੇ ਪੈਣੇ ਆ।
ਹੈਂ?
ਉਹ ਤਾਂ ਲਵਾਉਣੇ ਹੀ ਪੈਣੇ ਆ।
ਔਖਾ ਹੀ ਆ ਕੰਮ।
ਆਪਾਂ ਪਤਾ ਕੀ ਕਰਨਾ ਆ? ਡੈਡੀ ਨੂੰ ਤੇ ਮੰਮੀ ਨੂੰ ਦੋਨਾਂ ਨੂੰ ਇੱਕੋ ਹੀ ਬੀੜ ਲਵਾ ਦੇ। ਜਿਹਨੇ ਰੋਟੀ ਖਾਣੀ ਉਹ ਇੱਕ ਦੂਜੇ ਤੋਂ ਲੈ ਲਿਆ ਕਰਨਗੇ ਨਾ।
ਆਹੋ।
ਪਹਿਲਾਂ ਰੋਟੀ ਪਾਪਾ ਖਾ ਲਿਆ ਕਰੂਗਾ, ਫਿਰ ਮੰਮੀ ਖਾ ਲਿਆ।
ਨਹੀਂ ਨਹੀਂ, ਦੋ ਕਾਹਤੋਂ ਐਵੇਂ ਲਿਆਉਣਾ, ਇਹ ਵੀ ਗੱਲ ਸਹੀ ਆ।
ਸਹੀ ਆ।
ਦੋ ਨਹੀਂ ਇਹਨਾਂ ਨੂੰ ਸੈੱਟ ਲੈ ਕੇ ਦੇਣੇ ਦੰਦਾਂ ਦੇ, ਇੱਕ ਸੈੱਟ ਲੈ ਦੇਣਾ, ਜਿਹੜਾ ਮਰਜ਼ੀ ਰੋਟੀ ਖਾ ਲਿਆ ਕਰੇ, ਮੁੜ ਕੇ ਮਾੜੇ ਜਿਹੇ ਧੋਤੇ ਤੇ ਦੂਜੇ ਨੇ ਪਾ ਲਿਆ। ਡਾਕਟਰ ਨੂੰ ਕਹਿਣਾ ਵੀ ਇਹਨਾਂ ਨੂੰ ਗਵਲਾ ਜਿਹਾ ਮੇਲ ਦੇ ਦੇ, ਨਾ ਵੱਡੇ ਹੋਣ ਨਾ ਛੋਟੇ।
ਬਸ ਰੋਟੀ ਖਾ ਹੋ ਜਾਵੇ ਨਾ।
ਇਹ ਗੱਲ ਸਹੀ। ਐਵੇਂ ਦੋ ਦਾ ਕੀ ਫਾਇਦਾ, ਰਹਿਣਾ ਤੇ ਇਹਨਾਂ ਨੇ ਲਾਗੇ ਲਾਗੇ ਹੀ ਆ।
ਆਹੋ, ਜਦੋਂ ਦਿਲ ਕੀਤਾ ਦਈ ਆ ਦੰਦ ਦਈ ਦੋ।
ਜਾਂ ਇੱਕ ਹੋਰ ਸੈੱਟ ਮਸਲਾ ਮੈਨੂੰ 16 16 ਲਵਾ ਦਈਏ, ਜਿੱਦਾਂ ਅੱਠ ਉੱਤੇ ਅੱਠ ਥੱਲੇ।
ਤੇ ਫੇਰ ਚੱਬਣਾ ਚੱਬਣਾ ਕਿੱਦਾਂ ਵਾ?
16 ਉਹਦੇ, 16 ਉਹਦੇ। ਚੱਬਣਾ ਕੀ, ਦਾੜਾਂ ਹੀ ਲਵਾਉਣੀਆਂ, 16 16 ਦਾੜਾਂ ਲਵਾ ਦੋ, ਮੂਹਰਲਿਆਂ ਦੀ ਲੋੜ ਹੀ ਨਹੀਂ।
ਅੱਛਾ, ਕਿਉਂ? ਹੱਸਣਾ ਨਹੀਂ? ਇੱਕ ਬੋਲੀ ਨਹੀਂ ਆਉਂਦੀ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਤੋਂ ਮੰਗ ਲਿਆਵਾਂਗੇ। ਐਵੇਂ ਨਹੀਂ ਇਹ ਬੋਲੀ ਪਾਈ ਹੋਈ, ਦੰਦਾਂ ਬਿਨਾਂ ਜਹਾਨ ਵੀ ਆ। ਸੱਚੀ ਕਹਿੰਦੇ ਨੇ, ਅੱਖਾਂ ਬਿਨਾਂ ਜਹਾਨ ਨਹੀਂ ਤੇ ਦੰਦਾਂ ਬਿਨਾਂ ਸਵਾਦ ਵੀ ਆ।
ਚੜ੍ਹਦੀ ਉਮਰ ਵਿੱਚ ਜੋ ਜੋ ਬੰਦੇ ਨੇ ਕਾਰਨਾਮੇ, ਮਤਲਬ ਜੋ ਵੀ ਕਰਨੀ ਆ, ਉਹ ਪਹਿਲਾਂ ਪਹਿਲਾਂ ਨਜ਼ਾਰੇ ਲੈਣੇ ਆ, ਖੇਡ ਮਾਰ ਲਓ, ਜੋ ਮਰਜ਼ੀ ਕਰ ਲਓ। ਮੁੜ ਕੇ ਕਈ ਬੰਦਿਆਂ ਦੀ ਸਾਰੀ ਉਮਰ ਕਮਾਉਂਦਿਆਂ ਦੀ ਲੰਘ ਜਾਂਦੀ, ਕਈਆਂ ਦੀ ਸੈਟਿੰਗ ਹੁੰਦਿਆਂ ਹੀ ਲੰਘ ਜਾਂਦੀ ਆ। ਇਸ ਲਈ ਆਪਣੇ ਆਪਣੇ ਨਜ਼ਾਰੇ ਲੈ ਲਓ, ਪਤਾ ਨਹੀਂ ਕੀ ਕਦੋਂ ਕੀ ਹੋ ਜਾਣਾ, ਕਿ ਨਹੀਂ?
ਇੱਕ ਨਾ ਅਸੀਂ ਵੀਡੀਓ ਪਾਈ ਸੀਗੀ, ਜਿੱਦਾਂ ਕੁੜੀ ਆ ਛੋਟੀ ਜਿਹੀ, ਹਲੇ ਮਹੀਨੇ ਡੇਢ ਮਹੀਨੇ ਦੀ ਉਹਦੀਆਂ।
ਉੱਚੀ ਬੋਲ, ਮੈਨੂੰ ਨਹੀਂ ਸੁਣਦਾ।
ਹਾਏ ਰੱਬਾ, ਮੈਨੂੰ ਨਹੀਂ ਸੁਣਿਆ, ਉੱਚੀ ਬੋਲੋ, ਇਹ ਤਾਂ ਉਹ ਹਿਸਾਬ ਆ। ਕੁੜੀ ਸੀਗੀ ਇੱਕ ਡੇਢ ਮਹੀਨੇ ਦੀ, ਉਹਦੀਆਂ ਅੱਖਾਂ ਖਰਾਬ ਸੀਗੀਆਂ ਜਿੱਦਾਂ। ਤੇ ਵੀਡੀਓ ਪਾਈ ਸੀ ਵੀ ਉਹਦਾ ਇਲਾਜ ਕੋਈ ਕਰਾ ਸਕਦਾ ਆ।
ਆਪਾਂ ਵੀਡੀਓ ਪਾਈ ਸੀ ਵੀ ਇੱਕ ਕੁੜੀ ਦੀਆਂ ਅੱਖਾਂ ਖਰਾਬ ਸੀ।
ਉਹਦਾ ਇਲਾਜ ਹੁਣ ਹੋ ਗਿਆ ਆ, ਉਹਦਾ ਆਪਰੇਸ਼ਨ ਹੋ ਗਿਆ ਆ।
ਕੱਲ ਆਪਰੇਸ਼ਨ ਹੋ ਗਿਆ ਨਾ?
ਕੱਲ ਆਪਰੇਸ਼ਨ। ਤੇ ਕੱਲ ਦੇ ਵਲੌਗ 'ਚ ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਦੱਸਾਂਗੇ ਕਿਹਨਾਂ ਨੇ ਉਹਨਾਂ ਦੀ ਹੈਲਪ ਕੀਤੀ। ਠੀਕ ਆ, ਹੁਣ ਇਹ ਨਹੀਂ ਪਤਾ ਵੀ ਉਹਨਾਂ ਨੇ ਗੁਪਤ ਰੱਖਣਾ ਜਾਂ ਕਿੱਦਾਂ ਵੀ, ਕੱਲ ਨੂੰ ਸਾਰਾ ਪਤਾ ਕਰਕੇ ਤੇ ਤੁਹਾਨੂੰ ਕੱਲ ਨੂੰ ਸਾਰਾ ਦੱਸਾਂਗੇ।
ਪਰ ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਇੱਕ ਸਾਡੀ ਵੀਡੀਓ ਦੇਖ ਕੇ ਨਿੱਕੀ ਜੀ ਕੁੜੀ, ਕਿੰਨੇ ਮਹੀਨੇ ਨਾਲ ਸੀ?
ਵੀ ਵੀਡੀਓ ਪਾਉਣ ਤੇ ਇੰਨੀ ਕਿਆ ਵੀ ਸੱਚ ਮਹੀਨੇ ਡੇਢ ਮਹੀਨੇ ਦੀ ਹੋਣੀ, ਇੰਨੀ ਕੁ।
1.5-2 ਮਹੀਨੇ ਦੀ ਕੁੜੀ ਸੀਗੀ ਵੀ ਉਹਦੇ ਦੋਨਾਂ ਅੱਖਾਂ 'ਚ, ਮੈਂ ਤੁਹਾਨੂੰ ਵੀਡੀਓ ਪਾਈ ਸੀ ਵੀ ਕਾਲਾ ਮੋਤੀਆ ਸੀਗਾ। ਉਹ ਕਿਸੇ ਭੈਣ ਭਰਾ ਨੇ ਸਾਰੀ ਸੇਵਾ ਲਈ, ਆਪ ਚੰਡੀਗੜ੍ਹ ਗੱਡੀ ਕਰਾ ਕੇ ਜਾਂਦੇ ਸੀ ਸਾਰਾ।
ਦਿਸਦਾ ਨਹੀਂ। ਉਹ ਕੱਲ ਨੂੰ ਦੱਸਾਂਗੇ ਸਭ ਕੁਝ, ਨਾਲੇ ਕੁੜੀ ਨੂੰ ਮਿਲਾਵਾਂਗੇ ਹਨਾ।
ਕੱਲ ਨੂੰ ਸਾਰਾ ਕੁਝ ਦੱਸਾਂਗੇ, ਨਾਲੇ ਕੁੜੀ ਨੂੰ ਵੀ ਮਿਲਾਵਾਂਗੇ ਵੀ ਨਿੱਕੀ ਜਿਹੀ ਮਹੀਨੇ ਦੀ ਕੁੜੀ ਨੇ ਦੋ ਅੱਖਾਂ ਦਾ ਆਪਰੇਸ਼ਨ ਕਰਾਇਆ।
ਇੰਨੀ ਕੁ।
ਤੇ ਕਿੰਨੇ ਘੰਟੇ ਆਪਰੇਸ਼ਨ ਚੱਲਿਆ?
ਹਾਂ,
5 ਘੰਟੇ।
5 ਘੰਟੇ ਆਪਰੇਸ਼ਨ ਚੱਲ।
5 ਘੰਟੇ ਆਪਰੇਸ਼ਨ ਚੱਲਿਆ, ਦੇਖ ਲਓ।
ਦੇਖ ਲਓ ਕਿੰਨਾ ਹਨਾ ਮਾਂ ਪਿਓ ਦੇਖ ਲਓ ਕਿੰਨਾ ਕੁਛ ਬੱਚਿਆਂ ਲਈ ਕਰਦੇ ਆ ਹਨਾ, ਬਹੁਤ ਕੁਛ ਹੁੰਦਾ ਆ।
ਵੀ ਮਤਲਬ ਕਈ ਵੇਲੇ ਜੰਮਦੇ ਨਿਆਣੇ ਨੂੰ ਕਿੰਨਾ ਕਸ਼ਟ ਹੁੰਦਾ।
ਤੇ ਹੈਰੀ ਨੇ ਸਾਡੇ ਨੇ, ਤੁਹਾਨੂੰ ਅੱਜ ਦੱਸ ਦੇਣੀ, ਹੈਰੀ ਸਾਡੇ ਨੇ ਨਾ ਮੈਡੀਕਲ ਰੱਖ ਲਿਆ ਆ।
ਹੂੰ।
ਤੇ ਹੁਣ ਦੇਖੋ ਕਿੱਦਾਂ ਪੜ੍ਹਾਈ ਕਰਦਾ, ਹੁਣ ਤੇ ਗਿਆ ਗਰਾਊਂਡ ਹੀ, ਕਹਿੰਦਾ ਮੈਂ ਗਰਾਊਂਡ ਨਹੀਂ ਛੱਡਣੀ। ਚਲੋ ਵਧੀਆ ਗੱਲ ਆ, ਨਿਆਣੇ ਨੂੰ ਚਾਹੀਦਾ ਵੀ ਆ। ਹੁਣ ਉਦਾਂ ਤਾਂ ਇੱਥੇ ਗਲੀਆਂ ਗਵਾਂਢਾਂ 'ਚ ਤਾਂ ਖੇਡਣ ਵਾਲਾ ਕੰਮ ਹੀ ਨਹੀਂ ਰਹਿ ਗਿਆ ਪਹਿਲਾਂ।
ਦਿਓਲ ਸਾਹਿਬ ਨੇ ਕਹਿ ਕੇ ਮੈਡੀਕਲ ਰਖਾਤੀ, ਪਰ ਮੈਂ ਉਹਨੂੰ ਕਹਿੰਦਾ ਸੀ ਵੀ
ਨਹੀਂ ਕਿਹਾ ਨਹੀਂ, force ਨਹੀਂ ਕੀਤਾ, force ਨਹੀਂ ਕੀਤਾ ਹੈਗਾ ਏਦਾਂ।
ਹੂੰ।
ਗੱਲ ਸਿਰਫ ਇਹ ਸੀ ਵੀ ਮੈਂ ਕਿਹਾ ਵੀ ਜੇ ਤੂੰ ਫਿਊਚਰ ਬਣਾਉਣਾ, ਦੇਖੋ ਆਰਟਸ ਦੇ ਵਿੱਚ ਕੋਈ ਸਕਿੱਲ ਨਹੀਂ ਅੱਗੇ, ਜਾਂ ਤਾਂ ਬੱਚਾ ਕੋਈ ਕੰਮ ਸਿੱਖੇ, ਕੰਮ ਤਾਂ ਕੋਈ ਸਿੱਖਦੇ ਹੀ ਨਹੀਂ। ਛੋਟਾ ਕੰਮ ਇਹਨਾਂ ਨੇ ਕਰਨਾ ਨਹੀਂ, ਵੱਡੇ ਨੂੰ ਅਸੀਂ ਆੜਨਾ ਨਹੀਂ, ਪੈਸਾ ਵੀ ਹੋਣਾ ਚਾਹੀਦਾ ਹਨਾ, ਇਨਵੈਸਟਮੈਂਟ ਬਹੁਤ ਆ।
ਨਹੀਂ, ਵੱਡੇ ਦੇ ਵਿੱਚ ਯਾਰ ਖਰਚਾ ਬਹੁਤ ਹੁੰਦਾ, ਛੋਟੇ ਕੰਮ ਤੋਂ ਸ਼ੁਰੂ ਕਰੋ ਕੰਮ।
ਤੇ ਆਪਣੇ ਜਿਹੜੇ ਨਿਆਣੇ ਆ, ਗਾਂਹ ਦੀ ਜਨਰੇਸ਼ਨ ਆ ਨਾ, ਇਹ ਛੋਟੇ ਕੰਮ ਨੂੰ ਸਿੱਖ ਕੇ ਹੀ ਨਹੀਂ ਖੁਸ਼ ਹੈਗੀ। ਜਿਹੜੀ ਗੱਲ ਆ, ਛੋਟਾ ਕੰਮ ਕੋਈ ਸਿੱਖਦੀ ਨਹੀਂ, ਜੇ ਕਹਿ ਲਈਏ ਕੁਛ ਵੀ ਆ ਨੇ।
ਛੋਟਾ ਕੰਮ ਭਈਆਂ ਨੇ ਆਪਣੇ ਜੋਗਾ ਛੱਡਿਆ ਹੀ ਨਹੀਂ ਕੋਈ।
ਸਹੀ ਗੱਲ ਆ, ਭਈਆਂ ਨੇ ਆ ਹੁਣ ਆਪਣੇ ਛੋਟੇ ਇਦਾਂ ਨਾ ਵੀ ਜੇ ਜਿੰਨੇ ਵੀ ਕੋਈ ਵੀ ਕੰਮ ਕਰਦਾ ਹਨਾ, ਕੋਈ ਵੀ ਕੰਮ ਕਰਦਾ, ਰੇਹੜੀਆਂ ਲਾਉਂਦੇ, ਚਾਹੇ ਬਿਜਲੀ ਦਾ ਕੰਮ ਕਰਦੇ ਆ, ਚਾਹੇ ਉਹ ਕੋਈ ਵੀ ਕੰਮ ਕਰਦੇ ਲਾ ਲਓ, ਹਲਵਾਈ ਦਾ ਵੀ ਕੰਮ ਕਰਦੇ, ਉਹ ਵੀ ਆਪਣੇ ਨਹੀਂ ਹੈਗੇ।
ਭਾਵੇਂ ਇਹ ਨਹੀਂ ਗੱਲ ਵੀ ਜੱਟ ਹੋਣੇ ਚਾਹੀਦੇ, ਹੋਰ ਵੀ ਕਾਸਟਾਂ ਬਹੁਤ ਆ।
ਸਾਡੇ ਰਵਿਦਾਸੀਏ ਵੀਰ ਆ, ਬਾਲਮੀਕੀ ਭਰਾ ਆ, ਜਿੱਦਾਂ ਮਤਲਬ ਹੋਰ ਵੀ ਕਾਸਟਾਂ ਆ, ਬਾਹਮਣ ਭਰਾ ਆ, ਸਾਰੇ ਮਤਲਬ ਅਸੀਂ ਉਹਨਾਂ ਨੂੰ ਨਹੀਂ, ਚੱਲ ਮਤਲਬ ਉਹ ਵੀ ਪਰਦੇਸੀ ਬਾਬੂ, ਮਾੜਾ ਨਹੀਂ ਕਹਿੰਦੇ, ਪਰ ਉਹਨਾਂ ਨੇ ਮਤਲਬ ਲਾ ਲਓ ਵੀ ਉਹ ਚੀਜ਼ਾਂ ਵੀ ਤੁਹਾਨੂੰ ਖਿਲਾਤੀਆਂ, ਇਦਾਂ ਦਾ ਸਫਾਈ ਨਹੀਂ ਰੱਖਦੇ ਉਹ।
ਆਪਣੇ ਜੱਟ ਲੋਕ ਪਤਾ ਕੀ, ਮੈਂ ਇੱਕ ਗੱਲ ਨਹੀਂ, ਮੇਨ ਗੱਲ ਇਹ ਆ, ਜੱਟਾਂ ਨੂੰ ਪਤਾ ਕੀ ਆ, ਜੱਟਾਂ ਨੂੰ ਹੋਵੇ ਭਾਵੇਂ ਕੋਈ ਵੀ ਆ, ਇੱਕ ਤਾਂ ਉਹਨਾਂ ਨੂੰ ਟੌਰ ਮਾਰ ਜਾਂਦੀ ਆ, ਇੱਕ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਅਫਸਰੀ ਵਾਲਾ ਕੰਮ ਕਰੀਏ, ਵੀ ਹਰ ਇੱਕ ਤੇ ਕਹਿ ਕੇ, ਉਹ ਫਲਾਨੇ ਉਹ ਕੰਮ ਕਰ, ਉਹ ਫਲਾਨੇ ਉਹ ਕੰਮ ਕਰ। ਜਿਹੜਾ ਤੂੰ ਉਹਨੂੰ ਕਹਿਣਾ, ਤੂੰ ਆਪ ਕਰ ਨਾ ਖੁਦ।
ਮੈਂ ਇੱਕ ਤੁਹਾਨੂੰ ਨਸੀਹਤ ਦਿੰਨਾ, ਗੱਲ ਨੋਟ ਬੰਨ੍ਹ ਲਿਓ ਪੱਲੇ ਨਾ, ਤਜਰਬਾ ਹਮੇਸ਼ਾ ਪੱਲੇ ਬੰਨ੍ਹ ਲਿਓ। ਮੈਂ ਇਹ ਗੱਲ ਕਹਿਣਾ ਵੀ ਹਮੇਸ਼ਾ ਬਿਜ਼ਨਸ ਛੋਟੇ ਕੰਮ ਤੋਂ ਸਟਾਰਟ ਕਰਿਓ, ਵੱਡਾ ਕੰਮ ਨਹੀਂ ਕਰਨਾ, ਕਿਉਂਕਿ ਕਈ ਵੇਲੇ ਬੰਦਾ ਆਪਣੇ ਤੋਂ ਵੱਧ ਬੋਝ ਪਾ ਲੈਂਦਾ। ਇਸ ਲਈ ਛੋਟੇ ਕੰਮ ਤੋਂ ਹਮੇਸ਼ਾ ਪਹਿਲਾਂ ਕੰਮ ਸਿੱਖੋ, ਫੇਰ ਉਸ ਕੰਮ 'ਚ ਆਓ। ਇਹ ਤੁਹਾਨੂੰ ਮੈਂ ਆਪਣਾ ਤਜਰਬਾ ਦੱਸਦਾ। ਐਵੇਂ ਹੀ ਨਾ ਬਈ ਵੱਡਾ ਵਧੀਆ ਉਹ ਜੋ ਵੱਜਦਾ ਬੁੱਜਦਾ ਇਦਾਂ ਹੁੰਦਾ। ਇਸ ਲਈ ਪਹਿਲਾਂ ਛੋਟੇ ਕੰਮ ਤੋਂ ਸਟਾਰਟ ਕਰੋ। ਇਹ ਮੇਰੀ, ਪਹਿਲਾਂ ਸਿੱਖੋ ਸੱਚ, ਸਾਲ 2 ਸਾਲ ਕੰਮ ਸਿੱਖੋ, ਜਿਹੜਾ ਵੀ ਕੰਮ ਤੁਸੀਂ ਕਰਨਾ ਤੁਹਾਨੂੰ ਨੌਲੇਜ ਆਵੇ, ਠੀਕ ਆ?
ਐਕਸਪੀਰੀਅੰਸ ਤੋਂ ਬਿਨਾਂ ਕੋਈ
ਐਕਸਪੀਰੀਅੰਸ ਤੋਂ ਬਿਨਾਂ ਕੰਮ ਨਾ ਚੱਲੋ। ਕਈ ਵੇਲੇ ਆਪਾਂ ਕਈ ਐਵੇਂ ਹੀ ਪੈਸੇ ਖਰਾਬ ਕਰ ਲਈਦੇ ਆ, ਠੀਕ ਆ ਨਾ? ਤੇ ਜਿਹੜਾ ਕੰਮ ਨਹੀਂ ਚੱਲਦਾ ਉਹਨੂੰ ਫਾਹਾ ਵੱਢ ਦਿਓ, ਦੂਜਾ ਚੱਕ ਲਓ, ਦੂਜਾ ਨਹੀਂ ਚੱਲਦਾ ਤੀਜਾ ਚੱਕ ਲਓ। ਹੁਣ ਇੱਕ ਚੱਲੇ ਨਾ ਤੇ ਸਾਰੀ ਉਮਰ ਉਹਦੇ ਦੁਆਲੇ, ਉਹਦੇ ਦੁਆਲੇ ਜ਼ਿੰਦਗੀ ਕੱਢਦੇ ਰਹੋ, ਰੋਂਦੇ ਰਹੋ, ਇਦਾਂ ਵੀ ਨਾ ਕਰੋ। ਪਰ ਥੋੜਾ ਤਾਂ ਮੈਂ ਕਹਿੰਦਾ ਜੇ 50-60 ਹਜ਼ਾਰ ਰੁਪਈਆ ਲਾਇਆ ਹੋਊ, ਤੁਹਾਨੂੰ ਕੰਮ ਚੱਕਣਾ ਵੀ ਸੌਖਾ ਹੋਊਗਾ। ਹੁਣ ਜਦ ਪੈਸੇ ਇੰਨੇ ਲਾਉਂਦਾ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਨਾ। ਤੇ ਨਵੇਂ ਜੱਟਾਂ ਦੇ ਆਪਣੇ ਕੋਈ ਵੀ ਪੰਜਾਬੀ, ਰਵਿਦਾਸੀਆ, ਬਾਲਮੀਕਾ, ਕੋਈ ਵੀ ਬਾਹਮਣ, ਕੋਈ ਵੀ ਵੀਰ ਆ ਜਿਹੜਾ ਪੰਜਾਬ 'ਚ ਰਹਿੰਦੇ, ਸਾਰਿਆਂ ਨੂੰ ਸਪੋਰਟ ਕਰਿਆ ਕਰੋ। ਤੇ ਓਕੇ ਬਾਏ, ਤੇ ਨੈਕਸਟ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਮਿਲਦੇ ਆਂ। ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ, ਵਲੌਗ ਨੂੰ ਸ਼ੇਅਰ ਵੀ ਕਰਿਆ ਕਰੋ ਯਾਰ। ਓਕੇ ਬਾਏ, ਹੋਰ ਵੀ ਆ ਟਾਈਮ ਕੱਢਦੇ 10 ਮਿੰਟ ਵਲੌਗ ਜ਼ਰੂਰ ਦੇਖਿਆ ਕਰੋ, ਹਨਾ। Okay bye, bye bye bye.